ਸਤਿ ਸ਼੍ਰੀ ਅਕਾਲ ਜੀ, barts topper YouTube channel 'ਚ ਆਪ ਜੀ ਦਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਸੋ ਪੰਜਾਬੀ ਕੰਪਲਸਰੀ BA 6th semester ਦੀ ਨੋਵਲ ਅਸੀਂ ਸਟਾਰਟ ਕੀਤੀ ਸੀ ਅਨੂਪ ਕੌਰ, ਜਿਹੜੀ ਕਿ ਹਰਨਾਮ ਦਾਸ ਸਹਿਰਾਈ ਨੇ ਲਿਖੀ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ guru gobind singh ji ਦਾ ਪਾਤਰ ਚਿਤਰਨ ਕਰਾਂਗੇ, ਠੀਕ ਹੈ। ਤੇ ਜੇਕਰ ਤੁਸੀਂ ਨੋਟਸ ਬਾਏ ਕਰਨਾ ਚਾਹੁੰਦੇ ਹੋ ਤਾਂ ਮੇਰਾ WhatsApp number given ਹੈ ਸਕਰੀਨ ਤੇ 7526827483, ਇਸ ਤੇ ਮੈਸੇਜ ਕਰਕੇ ਨੋਟਸ ਵੀ ਬਾਏ ਕਰ ਸਕਦੇ ਹੋ। ਇੱਕ ਪਰਫੈਕਟ ਈ-ਬੁੱਕ ਦੀ ਫਾਰਮ 'ਚ ਤੁਹਾਨੂੰ ਨੋਟ ਮਿਲ ਜਾਣਗੇ, ਠੀਕ ਹੈ। ਤਾਂ ਸਟਾਰਟ ਕਰਦੇ ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਤਰ ਚਿਤਰਨ। ਜਾਣ ਪਛਾਣ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹਰਨਾਮ ਦਾਸ ਸਹਿਰਾਈ ਦੇ ਨਾਵਲ ਅਨੂਪ ਕੌਰ ਦੇ ਬਹੁਤ ਹੀ ਮਹੱਤਵਪੂਰਨ ਪਾਤਰ ਹਨ, ਬਹੁਤ ਹੀ ਇੰਪੋਰਟੈਂਟ ਪਾਤਰ ਹਨ guru gobind singh ji, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹਰਨਾਮ ਦਾਸ ਸਹਿਰਾਈ ਦੇ ਲਿਖੇ ਨਾਵਲ ਅਨੂਪ ਕੌਰ ਦੇ। ਇਸ ਨਾਵਲ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਮੁਗਲਾਂ ਨਾਲ ਹੋਈਆਂ ਦੋ ਲੜਾਈਆਂ ਨੂੰ ਬਿਆਨ ਕੀਤਾ ਗਿਆ ਹੈ। ਸੋ ਨਾਵਲ 'ਚ ਹਰਨਾਮ ਦਾਸ ਸਹਿਰਾਈ ਨੇ ਕੀ ਦੱਸਿਆ ਹੈ? ਦੋ ਜਿਹੜੀਆਂ ਲੜਾਈਆਂ guru gobind singh ji ਨੇ ਲੜੀਆਂ ਸੀ ਮੁਗਲਾਂ ਵਿਰੁੱਧ, ਉਹਨਾਂ ਦਾ ਬਿਆਨ ਕੀਤਾ ਹੈ। ਮੁੱਖ ਪਾਤਰ ਅਨੂਪ ਕੌਰ ਹੈ ਤੇ guru gobind singh ji ਵੀ ਬਹੁਤ ਹੀ ਇੰਪੋਰਟੈਂਟ ਪਾਤਰ ਹਨ ਨਾਵਲ ਦੇ। ਅਵਤਾਰ ਤੋਂ ਵੱਧ ਪਰਮ ਸੂਰਬੀਰ। ਸੋ ਨਾਵਲ ਵਿੱਚ ਗੁਰੂ ਜੀ ਨੂੰ ਇੱਕ ਅਵਤਾਰ ਨਾਲੋਂ ਵੱਧ ਇੱਕ ਮਹਾਨ ਯੋਧੇ ਦੇ ਰੂਪ ਵਿੱਚ ਵਾਚਿਆ ਤੇ ਚਿਤਰਿਆ ਹੈ ਹਰਨਾਮ ਦਾਸ ਸਹਿਰਾਈ ਨੇ, ਠੀਕ ਹੈ। ਤਾਂ ਪਰਮ ਸੂਰਬੀਰ ਜ਼ਿਆਦਾ ਮੰਨਿਆ ਹੈ guru gobind singh ji ਨੂੰ ਅਵਤਾਰ ਤੋਂ ਵੱਧ, ਠੀਕ ਹੈ। ਅਵਤਾਰ ਨਾਲੋਂ ਕੀ ਮੰਨਿਆ? ਪਰਮ ਸੂਰਬੀਰ, ਜੋ ਕਿ ਇੱਕ ਮਹਾਨ ਯੋਧੇ ਦੇ ਰੂਪ ਵਿੱਚ ਉਹਨਾਂ ਦਾ ਚਿਤਰਨ ਕੀਤਾ ਹੈ ਹਰਨਾਮ ਦਾਸ ਸਹਿਰਾਈ ਨੇ ਨਾਵਲ ਵਿੱਚ। ਨੈਕਸਟ ਪੁਆਇੰਟ ਹੈ ਦੂਰ ਅੰਦੇਸ਼ੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਹੀ ਦੂਰ ਅੰਦੇਸ਼ੀ ਸਨ। ਉਹਨਾਂ ਨੇ ਅਨੰਦਪੁਰ ਵਿੱਚ ਕਿਲ੍ਹੇ ਬਣਵਾਏ ਅਤੇ ਸੰਗਤਾਂ ਨੂੰ ਘੋੜੇ ਤੇ ਸ਼ਸਤਰ ਭੇਂਟ ਕਰਨ ਲਈ ਪ੍ਰੇਰਿਆ। ਉਹਨਾਂ ਨੇ ਸੰਗਤਾਂ ਨੂੰ ਘੋੜੇ ਤੇ ਸ਼ਸਤਰ ਭੇਂਟ ਕਰਨ ਦੀ ਪ੍ਰੇਰਣਾ ਦਿੱਤੀ ਸੀ ਕਿ ਹੋਰ ਤਰ੍ਹਾਂ ਦੇ ਤੋਹਫਿਆਂ ਲਿਆਉਣ ਤੋਂ ਬਜਾਏ ਉਹਨਾਂ ਨੂੰ ਘੋੜੇ ਤੇ ਸ਼ਸਤਰ ਭੇਂਟ ਕਰਨ, ਤਾਂ ਜੋ ਸਿੱਖਾਂ ਨੂੰ ਉਹ ਤਿਆਰ ਕਰ ਸਕਣ ਮੁਗਲਾਂ ਨਾਲ ਟਾਕਰਾ ਕਰਨ ਲਈ। ਇਸ ਤਰ੍ਹਾਂ ਉਹਨਾਂ ਨੇ ਸਿੱਖਾਂ ਵਿੱਚ ਜੋਸ਼ ਭਰਿਆ ਤੇ ਉਹਨਾਂ ਨੂੰ ਜ਼ੁਲਮਾਂ ਦਾ ਟਾਕਰਾ ਕਰਨ ਲਈ ਤਿਆਰ ਕੀਤਾ। ਉਹਨਾਂ ਨੇ ਪਹਾੜੀ ਰਾਜਿਆਂ ਨਾਲ ਜਿਸ ਤਰ੍ਹਾਂ ਦੇ ਸੰਬੰਧ ਬਣਾਏ, ਉਸ ਵਿੱਚੋਂ ਉਹਨਾਂ ਦੀ ਦੂਰ ਅੰਦੇਸ਼ੀ ਸਪਸ਼ਟ ਝਲਕਾਰੇ ਮਾਰਦੀ ਹੈ। ਗੁਰੂ ਜੀ ਨੇ ਸਿੰਘਾਂ ਵਿੱਚ ਜੋਸ਼ ਭਰਨ ਲਈ ਪ੍ਰਣ ਕਰਦੇ ਹੋਏ ਕਿਹਾ ਸੀ, 1.25 ਲੱਖ ਸੇ ਏਕ ਲੜਾਊਂ, ਤਬੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਸੋ ਇਹ ਉਹਨਾਂ ਦੀ ਦੂਰ ਅੰਦੇਸ਼ੀ ਹੀ ਸੀ ਕਿ ਉਹਨਾਂ ਨੇ ਕਿਸ ਤਰ੍ਹਾਂ ਸਾਰੀ ਪਲੈਨਿੰਗ ਕੀਤੀ ਸੀ ਤੇ ਸਿੰਘਾਂ ਨੂੰ ਤਿਆਰ ਕੀਤਾ ਤੇ ਮੁਗਲਾਂ ਨਾਲ ਟਾਕਰਾ ਕਰਨ ਲਈ ਸਭ ਨੂੰ ਤਿਆਰ ਕੀਤਾ ਤੇ ਉਹਨਾਂ ਵਿੱਚ ਜੋਸ਼ ਭਰਿਆ, ਠੀਕ ਹੈ। ਹਰਮਨ ਪਿਆਰੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਜਾਂ ਸਿੱਖਾਂ ਤੋਂ ਇਲਾਵਾ ਹੋਰ ਧਰਮਾਂ ਦੇ ਲੋਕਾਂ ਵਿੱਚ ਵੀ ਹਰਮਨ ਪਿਆਰੇ ਸਨ। ਨਾਵਲ ਵਿੱਚੋਂ ਸਪਸ਼ਟ ਹੁੰਦਾ ਹੈ ਕਿ ਉਹਨਾਂ ਦਾ ਬਹੁਤ ਸਾਰੇ ਪਠਾਨ, ਹਿੰਦੂ ਤੇ ਮੁਸਲਮਾਨ ਵੀ ਸਤਿਕਾਰ ਕਰਦੇ ਸਨ। ਨਬੀ ਖਾਂ ਤੇ ਗਨੀ ਖਾਂ ਵਰਗੇ ਮੁਸਲਮਾਨ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਘਰ ਲੈ ਕੇ ਗਏ ਸਨ।
ਤਾਂ ਨਾਵਲ ਵਿੱਚ ਬਹੁਤ ਸਾਰੇ ਇੰਸੀਡੈਂਟਸ ਅਸੀਂ ਪੜ੍ਹੇ ਕਿ ਸਿਰਫ ਸਿੱਖ ਹੀ ਨਹੀਂ ਬਲਕਿ ਹੋਰ ਧਰਮਾਂ ਦੇ ਲੋਕ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਆਦਰ ਤੇ ਸਤਿਕਾਰ ਕਰਦੇ ਸਨ। ਜਿਵੇਂ ਕਿ ਨਬੀ ਖਾਂ ਤੇ ਗਨੀ ਖਾਂ ਦੀ ਭੂਮਿਕਾ ਨੂੰ ਅਸੀਂ ਵੇਖ ਸਕਦੇ ਹਾਂ ਕਿ ਉਹ ਮਾਛੀਵਾੜੇ ਦੇ ਜੰਗਲਾਂ ਤੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਘਰ ਲੈ ਕੇ ਗਏ ਸੀ ਤੇ ਉਹਨਾਂ ਦੀ ਸੇਵਾ ਵੀ ਕੀਤੀ ਸੀ। ਠੀਕ ਹੈ। ਨੈਕਸਟ ਹੈ ਸਿੱਖ ਸੰਗਤ ਦਾ ਸਤਿਕਾਰ ਕਰਨ ਵਾਲੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖ ਸੰਗਤਾਂ ਦਾ ਬਹੁਤ ਸਤਿਕਾਰ ਕਰਦੇ ਸਨ। ਉਹ ਚਮਕੌਰ ਦੀ ਗਲੀ ਵਿੱਚ ਨਾ ਚਾਹੁੰਦੇ ਹੋਏ ਵੀ ਸਿੱਖਾਂ ਦੀ ਸਲਾਹ ਦਾ ਸਤਿਕਾਰ ਕਰਦਿਆਂ ਬਾਹਰ ਨਿਕਲਦੇ ਸਨ। ਉਹ ਨਾਵਲ ਦੀ ਨਾਇਕਾ ਅਨੂਪ ਕੌਰ ਦਾ ਵੀ ਸਤਿਕਾਰ ਕਰਦੇ ਸਨ। ਠੀਕ ਹੈ, ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖ ਸੰਗਤ ਦਾ ਬਹੁਤ ਹੀ ਸਤਿਕਾਰ ਕਰਦੇ ਸਨ। ਉਹ ਚਮਕੌਰ ਦੀ ਗਲੀ ਵਿੱਚ ਜਦੋਂ ਲੜਾਈ ਹੋ ਰਹੀ ਸੀ ਮੁਗਲਾਂ ਦੇ ਨਾਲ, ਉਹ ਜਾਣਾ ਨਹੀਂ ਚਾਹੁੰਦੇ ਸੀ ਸਿੱਖਾਂ ਨੂੰ ਇਕੱਲੇ ਛੱਡ ਕੇ, ਪਰ ਸਿੱਖ ਸੰਗਤ ਦੇ ਫੈਸਲੇ ਦਾ ਉਹਨਾਂ ਨੇ ਸਤਿਕਾਰ ਕੀਤਾ ਤੇ ਉਹ ਉਹਨਾਂ ਦੇ ਕਹਿਣ ਤੇ ਨਿਕਲ ਗਏ ਸੀ। ਠੀਕ ਹੈ। ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਗੁਰੂ ਜੀ ਨੂੰ, ਪਿਤਾ ਗੁਰੂ ਤੇਗ ਬਹਾਦਰ ਜੀ ਨੂੰ, ਮਾਤਾ ਜੀ ਨੂੰ, ਆਪਣੇ ਚਾਰੋਂ ਸਾਹਿਬਜ਼ਾਦਿਆਂ ਤੇ ਮਹਿਲਾਂ ਨੂੰ ਸਿੱਖ ਕੌਮ ਲਈ ਕੁਰਬਾਨ ਕਰ ਦਿੱਤਾ। ਸੋ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਨ, ਜਿਨ੍ਹਾਂ ਨੇ ਆਪਣੇ ਮਹਿਲ, ਆਪਣਾ ਸਾਰਾ ਪਰਿਵਾਰ, ਆਪਣੇ ਮਾਤਾ ਪਿਤਾ ਸਭ ਦਾ ਤਿਆਗ ਕਰ ਦਿੱਤਾ ਸੀ ਸਿੱਖ ਕੌਮ ਲਈ ਤੇ ਮੁਗਲਾਂ ਤੋਂ ਸਿੱਖਾਂ ਨੂੰ, ਹਿੰਦੂਆਂ ਨੂੰ ਬਚਾਉਣ ਲਈ। ਉਹਨਾਂ ਨੇ ਆਪਣੇ ਸਾਹਿਬਜ਼ਾਦਿਆਂ ਅਜੀਤ ਸਿੰਘ ਤੇ ਜੁਝਾਰ ਸਿੰਘ ਨੂੰ ਆਪਣੇ ਹੱਥੀਂ ਮੈਦਾਨੇ ਜੰਗ ਵਿੱਚ ਤੋਰਿਆ ਸੀ। ਇਹਨਾਂ ਕੁਰਬਾਨੀਆਂ ਸਦਕਾ ਹੀ ਉਹਨਾਂ ਨੂੰ ਸਰਬੰਸਦਾਨੀ ਕਿਹਾ ਜਾਣ ਲੱਗਾ। ਤਾਂ ਉਹਨਾਂ ਦੀਆਂ ਇਹਨਾਂ ਕੁਰਬਾਨੀਆਂ ਕਾਰਨ ਹੀ ਉਹਨਾਂ ਨੂੰ ਕੀ ਕਿਹਾ ਜਾਣ ਲੱਗਾ? ਸਰਬੰਸਦਾਨੀ, ਕਿਉਂਕਿ ਉਹਨਾਂ ਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ ਸੀ। ਇਸ ਤਰ੍ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹਰਨਾਮ ਦਾਸ ਸਹਿਰਾਈ ਦੇ ਨਾਵਲ ਅਨੂਪ ਕੌਰ ਦੇ ਬਹੁਤ ਹੀ ਮਹੱਤਵਪੂਰਨ ਪਾਤਰ ਹਨ। ਇਸ ਨਾਵਲ ਵਿੱਚ ਲੇਖਕ ਨੇ ਉਹਨਾਂ ਦੇ ਪਾਤਰ ਨੂੰ ਅਵਤਾਰ ਵਜੋਂ ਪੇਸ਼ ਕਰਨ ਦੀ ਥਾਂ ਇੱਕ ਪਰਮ ਸੂਰਬੀਰ ਵਜੋਂ ਚਿਤਰਿਆ ਹੈ। ਠੀਕ ਹੈ ਜੀ। ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਤਰ ਚਿਤਰਨ ਇੱਥੇ ਕੰਪਲੀਟ ਹੋ ਗਿਆ। ਨੋਟਸ ਬਾਏ ਕਰਨ ਲਈ ਇਹ ਮੇਰਾ WhatsApp number ਹੈ। Thank you so much. ਤੇ ਵੀਡੀਓ ਜੇ ਤੁਹਾਡੇ ਲਈ ਹੈਲਪਫੁਲ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। All the best, bye bye.